ਆਪਾਂ ਨੇ YouTube ਦੇ ਉੱਪਰ ਚੈਨਲ ਬਣਾਇਆ ਹੋਇਆ ਵੀਰੇ ਅਮਨ ਫਾਰਮਰ ਦੇ ਨਾਮ ਤੇ। ਤੇ ਆਪਾਂ ਜਿਹੜਾ ਸਬਜ਼ੀਆਂ ਵੈਜੀਟੇਬਲ ਦਾ ਜਿਹੜਾ ਕੰਮ ਆਪਾਂ ਕਰਦੇ ਹਾਂ, ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਆਪਾਂ ਲਾਉਂਦੇ ਹਾਂ ਤੇ ਪਨੀਰੀਆਂ ਜਿਹੜੀਆਂ ਸ਼ਿਮਲਾ ਮਿਰਚ ਹੋ ਗਈ, ਹਰੀ ਮਿਰਚ, ਪਿਆਜ਼ ਤੇ ਚੂਚੂ, ਬੈਂਗਣੀ ਟਮਾਟਰ, ਸਾਰੀਆਂ ਪਨੀਰੀਆਂ ਜਿਹੜੀਆਂ ਆਪਾਂ ਸੇਲ ਕਰਨ ਵਾਸਤੇ ਜਿਹੜੀਆਂ ਆਪਾਂ ਲਾਉਂਦੇ ਹਾਂ। ਤੇ ਵੀਰੇ ਵੱਧ ਤੋਂ ਵੱਧ ਹੈ ਨਾ ਆਪਣੇ ਚੈਨਲ ਬਣਾਇਆ ਆਪਾਂ ਨੇ YouTube ਦੇ ਉੱਪਰ, ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਦੇ ਉੱਪਰ ਆਪਾਂ ਸਾਰੀਆਂ ਜਿਹੜੀਆਂ ਵੀਡੀਓ ਸਬਜ਼ੀ ਦੇ ਆਧਾਰਿਤ ਹੀ ਆਪਾਂ ਵੀਡੀਓ ਜਿਹੜੀ ਬਣਾਉਂਦੇ ਹਾਂ ਤੇ YouTube ਉੱਪਰ ਉਹੀ ਆਪਾਂ ਪਾਉਂਦੇ ਹਾਂ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਲਾਈਕ ਜਾਂ ਸਬਸਕਰਾਇਬ ਨਹੀਂ ਕਰਿਆ, ਜਰੂਰ ਕਰੋ ਤੇ ਹੌਸਲਾ ਜਿਹੜਾ ਜਰੂਰ ਦਿਓ ਤਾਂ ਜੋ ਤੁਹਾਡਾ ਸਾਥ ਮਿਲ ਸਕੇ ਆਪਾਂ ਤੇ ਵੀਡੀਓ ਜਿਹੜੀਆਂ ਬਣਾ ਬਣਾ ਕੇ ਆਪਾਂ YouTube ਦੇ ਉੱਪਰ ਪਾ ਸਕੀਏ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕਰਾਇਬ ਕਰੋ ਤੇ ਕੋਈ ਵੀ ਜਾਣਕਾਰੀ ਤੁਸੀਂ ਹੈ ਨਾ ਸਾਂਝੀ ਕਰਨੀ ਹੈ ਖੇਤੀਬਾੜੀ ਨਾਲ ਸੰਬੰਧਿਤ, ਤੁਸੀਂ ਆਪਣੇ ਨਾਲ ਸਾਂਝੀ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰੋ ਤੇ ਸਾਥ ਦਿਓ। ਧੰਨਵਾਦ।